ਜਦੋਂ ਗੁਰਸੰਗਤ ਮਿਲਦੀ ਹੈ ਤੇ ਫਿਰ ਜਿਹੜਾ ਬੰਦਾ ਹਾਰਿਆ ਹੁੰਦਾ ਨਾ, ਉਹਦੇ ਅੰਦਰ ਵੀ ਮਨੋਬਲ ਆ ਜਾਂਦਾ, ਉਹਦਾ ਵੀ ਆਤਮ ਵਿਸ਼ਵਾਸ ਪਰਪੱਕ ਹੋ ਜਾਂਦਾ। ਬੰਦਾ ਢਹਿੰਦੀ ਕਲਾ 'ਚ ਤੁਰਿਆ ਜਾਂਦਾ ਜੀ। ਜਿਉਂ-ਜਿਉਂ ਉਹ ਇਕੱਲਾ ਪੈ ਜਾਂਦਾ ਹੈ, ਔਗਣਾਂ 'ਚ ਡੁੱਬ ਜਾਂਦਾ ਹੈ, ਕੁਸੰਗਤ 'ਚ ਪੈ ਜਾਂਦਾ ਹੈ, ਤਿਉਂ-ਤਿਉਂ ਜ਼ਿੰਦਗੀ ਰਸਾਤਲ ਵੱਲ ਨੂੰ ਜਾਂਦੀ, ਤਿਉਂ-ਤਿਉਂ ਮਾਨਸਿਕ ਤੌਰ ਤੇ ਨਾ ਜੀ ਬਹੁਤ ਵੱਡਾ ਇਫੈਕਟ ਹੈ ਮਨੋਵਿਗਿਆਨਕ ਤੌਰ ਤੇ। ਬੰਦਾ ਆਪਣੇ ਆਪ ਵਿੱਚ ਲੜਨ ਦੀ ਸ਼ਕਤੀ ਖਤਮ ਕਰ ਦਿੰਦਾ, ਕਹਿੰਦਾ ਨਹੀਂ ਹੁਣ ਇਹ ਤੇ ਮੇਰੀ ਕਿਸਮਤ ਹੀ ਬਣ ਗਈ ਹੈ। ਸਭ ਤੋਂ ਵੱਡੀ ਕਮਜ਼ੋਰੀ ਕੀ ਹੁੰਦੀ ਹੈ? ਜਦੋਂ ਉਹ ਬੁਰਾਈਆਂ ਨੂੰ ਸਮਝਦਾ ਤੇ ਹੁਣ ਮੇਰੀ ਤਕਦੀਰ ਹੀ ਬਣ ਗਈ ਹੈ ਜੀ, ਇਹ ਤੇ ਹੁਣ ਮੇਰੀ ਕਿਸਮਤ ਹੀ ਬਣ ਗਈ ਹੈ। ਕਿਸਮਤਾਂ ਬਦਲਣ ਦੀ ਸ਼ਕਤੀ ਆਉਂਦੀ ਹੈ ਜਦੋਂ ਅਸੀਂ ਗੁਰੂ ਵਾਲੇ ਰਾਹ ਤੇ ਤੁਰਦੇ ਹਾਂ ਨਾ, ਫਿਰ ਕਿਸਮਤਾਂ ਬਣਾਉਣ ਦੀ ਤਾਕਤ ਦਿੰਦਾ ਸਤਿਗੁਰੂ। ਇਹ ਗੱਲ ਨੂੰ ਨੋਟ ਕਰਿਓ ਸਾਧ ਸੰਗਤ। ਬੰਦਾ ਮਨੋਰੋਗੀ ਹੋ ਜਾਂਦਾ ਹੈ ਜਦੋਂ ਉਹ ਟੁੱਟਦਾ ਹੈ, ਇਕੱਲਾ ਪੈਂਦਾ, ਬੁਰਾਈਆਂ 'ਚ ਡੁੱਬਦਾ, ਮਨੋਰੋਗੀ ਹੋ ਜਾਂਦਾ। ਤੇ ਕਈ ਲੋਕ ਤੇ ਇੱਥੋਂ ਤੱਕ ਕਮਜ਼ੋਰ ਪੈ ਗਏ ਵੀ ਉਹ ਜ਼ਿੰਦਗੀ ਦੀ ਲੀਲਾ ਖਤਮ ਕਰਨ ਨੂੰ ਤੁਰ ਪਏ, ਆਤਮ ਹੱਤਿਆ ਨੂੰ ਤੁਰ ਪਏ। ਐਨ ਜੀਵਨ ਪਲਟਦਾ ਜਦੋਂ ਸੰਗਤ ਮਿਲਦੀ ਆ, ਰੁੱਖ ਗੁਰੂ ਵਾਲੇ ਪਾਸੇ ਹੁੰਦਾ, ਮਨੋਬਲ ਉੱਚਾ ਹੁੰਦਾ। ਜਿਹੜਾ ਬੰਦਾ ਹਾਰੇ ਹੋਏ ਜੁਆਰੀਏ ਵਾਂਗ ਕਹਿੰਦਾ ਸੀ ਨਾ ਵੀ ਹੁਣ ਤੇ ਮੇਰੀ ਕਿਸਮਤ ਹੀ ਇਹੀ ਹੈ ਜੀ, ਹੁਣ ਤੇ ਮੇਰੀ ਤਕਦੀਰ ਹੀ ਇਹੀ ਹੈ, ਉਹ ਤਕਦੀਰ ਨਾਲ ਲੜਨ ਦੇ ਸਮਰੱਥ ਹੋ ਜਾਂਦਾ, ਤਕਦੀਰ ਘੜਨ ਦੇ ਸਮਰੱਥ ਹੋ ਜਾਂਦਾ। ਇਹ ਹੈ ਗੁਰੂ ਦੀ ਸ਼ਕਤੀ ਸਾਧ ਸੰਗਤ। ਸੋ ਤਾਂ ਕਿਹਾ ਵੀ ਉਹ ਸੂਰਮੇ ਹੁੰਦੇ ਨੇ ਜਿਨ੍ਹਾਂ ਨੂੰ ਗੁਰੂ ਦਾ ਰੰਗ ਚੜ੍ਹਦਾ ਹੈ। ਜਾਂ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋਹੀ ਸੋ ਕਹੀਅਤ ਹੈ ਸੂਰਾ। ਮਤਲਬ ਸਭ ਤੋਂ ਪਹਿਲਾਂ ਉਹਨਾਂ ਨਾਲ ਆਪਣੇ ਆਪ ਨਾਲ ਜੂਝਣ ਦੀ ਸ਼ਕਤੀ ਉਹਨਾਂ ਦੇ ਅੰਦਰ ਆਉਂਦੀ ਹੈ। ਮੁਖ ਤੇ ਹਰ ਚਿੱਤ ਮੈਂ ਯੁੱਧ ਵਿਚਾਰੋ, ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿੱਤ ਮੈਂ ਯੁੱਧ ਵਿਚਾਰੋ। ਜਿਹੜੀ ਗੱਲ ਸਿੱਖਣ ਵਾਲੀ ਹੈ ਨਾ ਭਾਈ ਬਿਧੀ ਚੰਦ ਜੀ ਦੇ ਜੀਵਨ ਚੋਂ, ਉਹ ਇਹ ਸਿੱਖਣ ਵਾਲੀ ਹੈ ਕਿ ਢਹਿੰਦੀ ਕਲਾ ਜਿਹੜੀ ਆ ਉਹ ਚੜ੍ਹਦੀ ਕਲਾ 'ਚ ਬਦਲ ਜਾਂਦੀ ਹੈ। ਜਿਹੜੀ ਜ਼ਿੰਦਗੀ ਦੀ ਨਿਰਾਸ਼ਤਾ ਹੈ ਨਾ, ਉਹ ਆਸਥਾ 'ਚ ਬਦਲ ਜਾਂਦੀ ਹੈ। ਜਿਹੜੀ ਨੈਗੇਟਿਵ ਥਿੰਕਿੰਗ ਹੈ ਨਾ, ਉਹ ਖਤਮ ਹੋ ਕੇ ਪੋਜ਼ਿਟਿਵਿਟੀ ਆਉਂਦੀ ਹੈ ਅੰਦਰ। ਆਹ ਹੈ ਜਿਹੜੀ ਨੋਟ ਕਰਨ ਵਾਲੀ ਗੱਲ। ਸਾਖੀ ਸੋਹਣੀ ਹੈ, ਬੜੀ ਵਿਚਿੱਤਰ ਹੈ, ਬੜੀ ਪਿਆਰੀ ਹੈ, ਸ਼ਬਦ ਬੜੇ ਸੋਹਣੇ ਨੇ, ਪਰ ਜਿਹੜੀ ਅੰਦਰ ਸਿੱਖਿਆ ਟਿਕੀ ਹੋਈ ਹੈ ਨਾ ਜੀ, ਉਹਨੂੰ ਸਮਝੀਏ। ਗੁਰੂ ਵਾਲੇ ਪਾਸੇ ਮੂੰਹ ਹੋਵੇ ਤੇ ਜ਼ਿੰਦਗੀ 'ਚ ਢਹਿੰਦੀ ਕਲਾ ਆ ਜੇ, ਜ਼ਿੰਦਗੀ 'ਚ ਨਿਰਾਸ਼ਤਾ ਆ ਜੇ, ਜ਼ਿੰਦਗੀ 'ਚ ਡਿਪਰੈਸ਼ਨ ਆ ਜੇ, ਜ਼ਿੰਦਗੀ 'ਚ ਚਿੰਤਾ ਆ ਜੇ, ਕਿੱਦਾਂ ਹੋ ਸਕਦਾ? ਜਦੋਂ ਗੁਰੂ ਵੱਲ ਮੂੰਹ ਹੁੰਦਾ, ਉਦਣ ਗੁਰੂ ਆਵਾਜ਼ ਦੇ ਕੇ ਕਹਿੰਦਾ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਹੇ, ਤੈਨੂੰ ਕਾਹਦੀ ਚਿੰਤਾ ਪਈ।
ਭਰੋਸਾ ਆਉਂਦਾ ਨਾ, ਸ਼ਕਤੀ ਆ ਭਰੋਸੇ 'ਚ, ਐਨਰਜੀ ਆਉਂਦੀ ਆ ਅੰਦਰ। ਸਿੱਖ ਦਾ ਸੰਗ ਤੇ ਹਿਰਦੇ 'ਚ ਗੁਰੂ ਦੀ ਵਡਿਆਈ। ਮੈਂ ਬੇਨਤੀ ਕਰਦਾ ਸਾਧ ਸੰਗਤ, ਕੁਝ ਦਿਨ ਪਹਿਲਾਂ ਮੈਨੂੰ ਇੱਕ ਨੌਜਵਾਨ ਦਾ ਫੋਨ ਆਇਆ ਕੈਨੇਡਾ ਦੀ ਧਰਤੀ ਤੋਂ। ਵੈਸੇ ਨਿੱਜੀ ਗੱਲਾਂ ਮੇਰਾ ਕਰਨ ਦਾ ਸੁਭਾਅ ਨਹੀਂ, ਪਰ ਮੈਨੂੰ ਉਸ ਨੌਜਵਾਨ ਦੇ ਵਿੱਚੋਂ ਜਿਹੜੀ ਉਹਦੀ ਦਸ਼ਾ ਦਿਸੀ ਨਾ, ਮੈਨੂੰ ਐਂ ਲੱਗਿਆ ਵੀ ਉਹ ਇੱਕ ਨੌਜਵਾਨ ਦੀ ਨਹੀਂ, ਬੇਅੰਤ ਨੌਜਵਾਨਾਂ ਦੀ ਆ। ਬੱਚਾ ਰੋਣ ਲੱਗ ਪਿਆ, ਕਹਿੰਦਾ ਮੈਂ ਗੱਲਾਂ ਆਪਣੇ ਮਾਂ ਪਿਓ ਨੂੰ ਨਹੀਂ ਕਹਿ ਸਕਦਾ, ਮਨੋਬਲ ਇੰਨਾ ਡਾਊਨ ਹੋ ਗਿਆ, ਤੰਗੀਆਂ ਤੁਰਸ਼ੀਆਂ, ਮਜਬੂਰੀਆਂ, ਔਕੜਾਂ, ਗੱਡੀ ਦਾ ਐਕਸੀਡੈਂਟ ਹੋ ਗਿਆ, ਦੂਜੀ ਵਾਰੀ ਗੱਡੀ ਖਰਾਬ ਹੋ ਗਈ, ਟਕਾ ਟਕਾ ਜੋੜਿਆ, ਕੇਸ ਲੱਗੇ ਹੋਏ ਆ, ਮਾਰੇ ਮਾਰੇ ਫਿਰ ਰਹੇ ਆ। ਉਹ ਇੰਨੇ ਕੁ ਬੋਝ ਹੇਠਾਂ ਉਹ ਬੱਚਾ, ਤੇ ਉਹ ਆਸਰਾ ਲੱਭ ਰਿਹਾ ਸੀ। ਕਹਿੰਦਾ ਜਿਸ ਸ਼ਹਿਰ ਵਿੱਚ ਆ ਮੈਂ, ਉੱਥੇ ਗੁਰੂ ਦਾ ਸਿੱਖ ਕੋਈ ਨਹੀਂ ਲੱਭਦਾ, ਜੇ ਕੋਈ ਲੱਭਦਾ ਤੇ ਦਿਲ ਦੀ ਗੱਲ ਨਹੀਂ ਕੋਈ ਸੁਣਦਾ। ਔਰ ਮੈਂ ਬਿਜ਼ੀ ਸੀ, ਪਰ ਮੈਨੂੰ ਟਾਈਮ ਦੇਣਾ ਪਿਆ ਉਸ ਬੱਚੇ ਦੀਆਂ ਗੱਲਾਂ ਵੱਲ। ਹਾਲਾਂਕਿ ਵੇਖਣ ਨੂੰ ਐਂ ਲੱਗ ਰਿਹਾ ਸੀ ਵੀ ਉਹ ਨਿੱਜੀ ਰੋਣਾ ਜਿਹਾ ਰੋ ਰਿਹਾ, ਪਰ ਮੈਨੂੰ ਜ਼ਰੂਰ ਇਸ ਗੱਲ ਦਾ ਅਹਿਸਾਸ ਹੋਇਆ ਵੀ ਜਿਵੇਂ ਉਹ ਬੱਚਾ ਮੋਢਾ ਲੱਭ ਰਿਹਾ ਹੋਵੇ ਕਿ ਮੈਂ ਸਿਰ ਰੱਖ ਕੇ ਤੇ ਰੋ ਲਵਾਂ। ਹੁਣ ਬਹੁਤ ਸਾਰੇ ਬੱਚੇ ਨੇ, ਇਕੱਲੇ ਬੱਚੇ ਹੀ ਨਹੀਂ, ਸਿਆਣਿਆਂ ਦਾ ਵੀ ਇਹੀ ਹਾਲ ਹੁੰਦਾ ਹੈ। ਸਾਡੇ ਕੋਲ ਬਹੁਤ ਵੱਡੀ ਟੇਕ ਹੈ ਸਾਧ ਸੰਗਤ। ਜਦੋਂ ਮਨੋਬਲ ਡਿੱਗਦਾ, ਦੋ ਸ਼ਕਤੀਆਂ ਸਾਨੂੰ ਦਿੱਤੀਆਂ, ਸਿਮਰਨ, ਜੇ ਇਕੱਲੇ ਆ ਸਿਮਰਨ ਤੇ ਬਾਣੀ, ਨਾਮ ਜਪਣਾ ਤੇ ਬਾਣੀ, ਤੇ ਜੇ ਸਮੂਹਕ ਰੂਪ ਵਿੱਚ ਆ ਫਿਰ ਸੰਗਤ ਤੇ ਸੇਵਾ। ਗੱਲ ਨੂੰ ਨੋਟ ਕਰਿਓ। ਨਾਮ ਸਿਮਰਨ ਵਿੱਚ ਕੀ ਕਰਿਸ਼ਮਾ ਰੱਖਿਆ ਮਹਾਰਾਜ ਨੇ? ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਚਿੰਦ ਮਤਲਬ ਚਿੰਤਾਵਾਂ। ਜਦੋਂ ਅੰਦਰ ਡੋਲਦਾ ਹੈ, ਕਮਜ਼ੋਰ ਪੈਂਦਾ ਹੈ, ਇਕੱਲਾਪਣ ਪ੍ਰਤੀਤ ਹੁੰਦਾ, ਵਾਹਿਗੁਰੂ ਜੀ ਨਾਲ ਜੁੜੀ ਹੋਈ ਸੁਰਤ ਬਲਵਾਨ ਹੋ ਜਾਂਦੀ। ਸਾਧ ਸੰਗਤ, ਟਿਕਾਓ ਆਵੇ ਅੰਦਰ, ਇਹ ਭਰੋਸਾ ਬੱਝਦਾ ਮੈਂ ਇਕੱਲਾ ਨਹੀਂ ਹਾਂ, ਮੈਂ ਕਦੀ ਵੀ ਇਕੱਲਾ ਨਹੀਂ ਹਾਂ। ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ। ਤੇ ਜਦੋਂ ਫਿਰ ਸਾਹ ਸਾਹ ਨਾਲ ਇਹ ਦ੍ਰਿੜਤਾ ਅੰਦਰ ਆਉਂਦੀ, ਯਾਦ ਅੰਦਰ ਵਸਦੀ, ਚਿੰਤਾਵਾਂ ਭੱਜ ਜਾਂਦੀਆਂ। ਸਾਸ ਸਾਸ ਮੰਤਰ ਦਿੱਤਾ, ਗੁਰਮੰਤਰ ਦਿੱਤਾ ਮਹਾਰਾਜ ਨੇ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ।
ਸਮਾਂ ਹੈ, ਠੀਕ ਹੈ, ਕੰਮ ਲੱਗੇ ਹੋ ਤੇ ਵਾਹਿਗੁਰੂ ਸਿਮਰੋ। ਸਮਾਂ ਹੈ, ਕੰਠ ਹੈ ਤੇ ਮਹਾਰਾਜ ਕਹਿੰਦੇ ਬਾਣੀ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਠੀਕ ਹੈ, ਕਈ ਵਾਰੀ ਰੋਗ ਬਹੁਤਾ ਪੱਕਾ ਹੁੰਦਾ, ਦਵਾਈ ਨੂੰ ਵੱਧ ਸਮਾਂ ਚਲਾਉਣਾ ਪੈਂਦਾ, ਪਰ ਯਕੀਨ ਕਰਨਾ ਸੁਰਤ ਬਲਵਾਨ ਹੁੰਦੀ ਹੈ ਜੇ ਗੁਰੂ ਵੱਲ ਲੱਗਦੀ ਹੈ। ਮਨ ਉਚਾਟ ਹੁੰਦਾ, ਸੰਗਤ ਕਰਨੀ, ਸੇਵਾ ਕਰਨੀ, ਮਨੋਬਲ ਉੱਚਾ ਹੁੰਦਾ। ਸੋ ਜਿੱਥੇ ਵੀ ਨੇ ਸਾਡੇ ਬੱਚੇ ਜਾਂ ਕੋਈ ਵੀ ਸਿੱਖ, ਨਿੱਜੀ ਤੌਰ ਤੇ ਕੋਈ ਵੀ ਦੁਨੀਆ ਦਾ ਮਨੁੱਖ, ਚਿੰਤਾ ਦਾ ਦਾਰੂ ਹੈ ਪਰਮੇਸ਼ਰ ਦੀ ਟੇਕ। ਨਹੀਂ ਤੇ ਸਾਰੀ ਦੁਨੀਆ ਇੱਥੇ ਮਤ ਸੋਚਣਾ ਵੀ ਤੁਸੀਂ ਇਕੱਲੇ ਹੋ ਤਾਂ ਚਿੰਤਾ 'ਚ, ਨਾ ਨਾ ਨਾ। ਜਿਹੜੇ ਰਾਜ ਭਾਗ ਤੇ ਬੈਠੇ ਲੱਖਾਂ ਲੋਕਾਂ 'ਚ ਘਿਰੇ ਆ, ਚਿੰਤਤ ਹੀ ਦੀਸਾ ਸਭ ਕੋਈ। ਮਤ ਸੋਚਣਾ ਕਿ ਨਿਰਧਨ ਹੋ, ਮਜਬੂਰੀਆਂ ਨੇ, ਔਕੜਾਂ ਨੇ, ਪੈਸਾ ਨਹੀਂ, ਅੱਗੇ ਕੀ ਬਣੇਗਾ, ਇਸ ਗੱਲ ਦੀ ਚਿੰਤਾ ਹੈ। ਨਾ ਨਾ ਨਾ, ਇੱਥੇ ਕੰਗਾਲ ਵੀ ਚਿੰਤਾ 'ਚ ਹੈ, ਰਾਜਾ ਵੀ ਚਿੰਤਾ 'ਚ ਹੈ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ, ਚਿੰਤਾ ਰੋਗ।
ਚਿੰਤਾ ਰੋਗ।
ਇਹ ਭਰਮ ਕੱਢ ਦਿਓ ਵੀ ਅਸੀਂ ਇਕੱਲੇ ਆ ਤਾਂ ਚਿੰਤਾ 'ਚ ਹੈ, ਅਸੀਂ ਗਰੀਬੀ 'ਚ ਤਾਂ ਚਿੰਤਾ 'ਚ, ਅਸੀਂ ਔਕੜ 'ਚ ਤਾਂ ਚਿੰਤਾ 'ਚ। ਨਹੀਂ ਭਾਈ, ਅੰਦਰੋਂ ਇਕੱਲੇ ਹਾਂ, ਅੰਦਰੋਂ ਕਮਜ਼ੋਰ ਹਾਂ ਤਾਂ ਚਿੰਤਾ 'ਚ।